ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ। ਉਸ ਤੋਂ ਬਾਅਦ ਹਾਲਾਤ ਕਾਫੀ ਗੰਭੀਰ ਹੁੰਦੇ ਨਜ਼ਰ ਆ ਰਹੇ ਨੇ ਪੰਥਕ ਸਿਆਸਤ ਦੇ। ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਅ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਿਹੜਾ ਕਾਬਜ਼ ਧੜਾ ਹੈ, ਉਹੀ ਨਜ਼ਰ ਆਉਂਦਾ ਸੀ। ਤੇ ਹੁਣ ਤਾਂ ਅੱਜ ਦੀ ਮੀਟਿੰਗ ਤੋਂ ਬਾਅਦ ਤਾਂ ਸਪਸ਼ਟ ਨਜ਼ਰ ਆਉਂਦਾ ਹੈ ਕਿ ਸ਼੍ਰੋਮਣੀ ਕਮੇਟੀ ਵੀ ਟਕਰਾਅ ਦੇ ਵਿੱਚ ਆ ਗਈ ਹੈ। ਯਾਨੀ ਸਿੱਖ ਪੰਥ ਦੀਆਂ ਤਿੰਨ ਸੰਸਥਾਵਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਨੇ ਇੱਕ ਪਾਸੇ ਨੇ ਔਰ ਦੂਜੀ ਧਿਰ ਜਿਹੜੀ ਇਹਨਾਂ ਦੇ ਸਾਹਮਣੇ ਵਿਰੋਧੀ ਧਿਰ ਬਣਾ ਕੇ ਖੜ੍ਹੀ ਕੀਤੀ, ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ। ਇਹ ਕਿਵੇਂ ਹੋਇਆ ਸਭ? ਹੋਇਆ ਤਾਂ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ, ਐਗਜ਼ੈਕਟਿਵ ਕਮੇਟੀ ਹੈ, ਉਹਦੀ ਮੀਟਿੰਗ ਬੁਲਾਈ ਗਈ ਸੀ, ਹੰਗਾਮੀ ਮੀਟਿੰਗ, ਜਿਹਦੇ ਵਿੱਚ ਇਹ ਗੱਲ ਕਰਨੀ ਸੀ ਕਿ ਜਿਹੜਾ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਹੈ, ਉਹਨੂੰ ਪ੍ਰਵਾਨ ਕਰਨਾ ਹੈ ਜਾਂ ਅਪ੍ਰਵਾਨ ਕਰਨਾ ਹੈ। ਇਹ ਇਸ ਮਾਮਲੇ ਤੇ ਮੀਟਿੰਗ, ਏਜੰਡਾ ਤਾਂ ਇਹੀ ਸੀ ਨਾ, ਹੰਗਾਮੀ ਮੀਟਿੰਗ ਦਾ ਏਜੰਡਾ ਇੱਕੋ ਹੀ ਹੁੰਦਾ ਹੈ। ਪਰ ਵੱਡੀ ਗੱਲ ਹੋਰ ਨਿਕਲ ਕੇ ਆਈ ਉਹਦੇ 'ਚ। ਕਮੇਟੀ ਦੇ ਜਿਹੜਾ ਉਹ ਧਾਮੀ ਸਾਹਿਬ ਵਾਲਾ ਮਸਲਾ ਹੈ, ਉਹ ਤਾਂ ਪੈਂਡਿੰਗ ਹੀ ਰੱਖ ਲਿਆ। ਉਹਦੇ ਵਿੱਚ ਕੀ ਫੈਸਲਾ ਹੋਇਆ? ਉਹਦੇ ਵਿੱਚ ਫੈਸਲਾ ਇਹ ਹੋਇਆ ਕਿ ਹਾਲ ਦੀ ਘੜੀ ਨਾ ਤਾਂ ਪ੍ਰਵਾਨ ਕੀਤਾ, ਨਾ ਅਪ੍ਰਵਾਨ ਕੀਤਾ, ਨਾ ਮੰਨਿਆ ਤਾਂ ਨਾ ਹੀ ਰਿਜੈਕਟ ਕੀਤਾ। ਤੇ ਫਿਰ ਕੀ ਕਿਹਾ ਕਿ ਇੱਕ ਵਫਦ ਜਾਏਗਾ ਅੰਤਰਿਮ ਕਮੇਟੀ ਦਾ, ਉਹ ਜਾ ਕੇ ਮਿਲੇਗਾ ਤੇ ਗੱਲਬਾਤ ਕਰੇਗਾ ਤੇ ਧਾਮੀ ਸਾਹਿਬ ਨੂੰ ਕਨਵਿੰਸ ਕਰਾਏਗਾ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲਓ। ਇਹ ਫੈਸਲਾ ਹੋਇਆ ਜਿਸ ਮਾਮਲੇ ਤੇ ਮੀਟਿੰਗ ਬੁਲਾਈ ਗਈ ਸੀ। ਲੇਕਿਨ ਦੂਜੇ ਪਾਸੇ ਜਿਹਦਾ ਮੈਂ ਜ਼ਿਕਰ ਕਰ ਰਿਹਾ ਟਕਰਾਅ ਦੀ ਸਥਿਤੀ ਦਾ, ਉਹ ਇਹ ਬਣੀ ਕਿ ਇੱਕ ਜਿਹੜੀ ਗੱਲ ਕਮੇਟੀ 'ਚ ਉੱਠੀ ਔਰ ਲਿਖੀ ਗਈ ਮਤੇ ਦੇ ਵਿੱਚ, ਉਹ ਇਹ ਹੈ ਕਿ ਅੰਤਰਿਮ ਕਮੇਟੀ ਦੀ ਇਕੱਤਰਤਾ ਜਿਹੜੀ ਹੈ, ਇਹ ਮਹਿਸੂਸ ਕਰਦੀ ਹੈ ਕਿ ਜੋ 10 ਫਰਵਰੀ ਦੇ ਵਿੱਚ, ਮੈਂ ਜਿਹੜਾ ਉਹਨਾਂ ਨੇ ਲਿਖਿਆ, ਮੈਂ ਉਹਦੇ ਤੁਹਾਨੂੰ ਨਿਚੋੜ ਆਪਦੇ ਸ਼ਬਦਾਂ 'ਚ ਦੱਸ ਰਿਹਾ ਕਿ ਅੰਤਰਿਮ ਕਮੇਟੀ ਦੀ ਜਿਹੜੀ ਅੱਜ ਦੀ ਇਕੱਤਰਤਾ ਇਹ ਮਹਿਸੂਸ ਕਰਦੀ ਹੈ ਕਿ ਜੋ 10 ਫਰਵਰੀ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਦੀ ਰਿਪੋਰਟ ਆਈ ਤੇ ਹਟਾਉਣ ਦਾ ਫੈਸਲਾ ਹੋਇਆ, ਉਹਦੇ ਬਾਰੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਦੇਸ਼ 'ਚ ਬੈਠੇ ਹੋਇਆਂ ਨੇ ਇੱਕ ਪੋਸਟ ਪਾਈ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਉਹ ਜਿਹੜੀ ਹੈ ਬਿਲਕੁਲ ਮੰਦਭਾਗੀ ਗੱਲ ਹੈ, ਅਫਸੋਸਨਾਕ ਹੈ, ਉਹ ਨਹੀਂ ਪਾਉਣੀ ਚਾਹੀਦੀ ਸੀ, ਉਹ ਤੋਂ ਬਚਣਾ ਚਾਹੀਦਾ ਸੀ। ਫੇਸਬੁੱਕ ਤੇ ਪੋਸਟ ਪਾਉਣ ਨਾਲ ਬਾਕੀ ਧਰਮਾਂ 'ਚ ਤੇ ਸਮੁੱਚੇ ਜਗਤ ਦੇ ਵਿੱਚ ਜਿਹੜਾ ਹੈ ਅਕਸ ਖਰਾਬ ਹੋਇਆ ਹੈ, ਸ਼੍ਰੋਮਣੀ ਕਮੇਟੀ ਦਾ ਵੀ, ਅਕਾਲ ਤਖਤ ਸਾਹਿਬ ਦਾ ਵੀ ਔਰ ਸਿੱਖ ਸੰਗਤ ਦਾ ਵੀ, ਇਹ ਕਿਹਾ ਗਿਆ। ਤੇ ਨਾਲ ਇੱਕ ਗੱਲ ਹੋਰ ਵੀ ਕਹੀ ਹੈ ਕਿ ਸਿੰਘ ਸਾਹਿਬ ਨੂੰ, ਯਾਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਾਨੂੰਨੀ ਮਾਮਲੇ ਤੇ ਸੰਵਿਧਾਨਕ ਮਾਮਲੇ, ਇਹਨਾਂ 'ਚ ਦਖਲ ਦੇਣ ਤੋਂ ਬਚਣਾ ਚਾਹੀਦਾ ਹੈ। ਯਾਨੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਾ ਸਿਰਫ ਰੱਦ ਕੀਤਾ ਤੇ ਅੱਗੇ ਜਾ ਕੇ ਜਿਹੜੀ ਉਦੋਂ ਵੀ ਜਿਹੜੀ ਗੰਭੀਰ ਜਿਹੜੀ ਗੱਲ ਹੈ ਅੱਜ ਦੀ ਮੀਟਿੰਗ ਦੀ, ਉਹਦੇ ਵਿੱਚ ਮੀਡੀਆ 'ਚ ਵੀ ਰਘੁਜੀਤ ਸਿੰਘ ਵਿਰਕ ਨੇ ਦੱਸਿਆ ਤੇ ਅੱਜ ਦੇ ਵਫਦ ਨੇ ਮਿਲ ਕੇ ਵੀ ਦੱਸਿਆ ਗਿਆਨੀ ਰਘਵੀਰ ਸਿੰਘ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 1925 ਦਾ ਜਿਹੜਾ ਹੈ, ਉਹਦੇ ਮੁਤਾਬਕ ਜਥੇਦਾਰਾਂ ਨੂੰ ਲਾਉਣ ਦਾ ਤੇ ਹਟਾਉਣ ਦਾ ਸੇਵਾ ਸ਼ਰਤਾਂ ਸਾਰੀਆਂ, ਜਾਣੀ ਜਿਹੜੀ ਅਪਾਇੰਟਿੰਗ ਅਥਾਰਟੀ ਹੈ ਉਹ ਸ਼੍ਰੋਮਣੀ ਕਮੇਟੀ ਹੈ, ਉਹ ਉਹਨਾਂ ਨੂੰ ਹਟਾ ਸਕਦੀ ਹੈ। ਇਹ ਉਹਨਾਂ ਨੇ ਐਕਟ ਦਾ ਹਵਾਲਾ ਦਿੱਤਾ ਹੈ ਔਰ ਇਹੀ ਐਕਟ ਦਾ ਹਵਾਲਾ ਦੇ ਕੇ ਉਹ ਦੇਣ ਗਏ ਨੇ, ਦੱਸਣ ਗਏ ਨੇ ਗਿਆਨੀ ਰਘਵੀਰ ਸਿੰਘ ਨੂੰ। ਹੁਣ ਇਹ ਮਸਲਾ ਜ਼ਿਆਦਾ ਗੰਭੀਰ ਹੋ ਗਿਆ। ਇਹਦੇ ਵਿੱਚ ਦੋ ਗੱਲਾਂ ਨਿਕਲਦੀਆਂ ਨੇ। ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਤਾ ਸੀ, ਇਹ ਜਿਹੜਾ ਸਾਡੇ ਅਧਿਕਾਰ ਖੇਤਰ ਚ ਆਉਂਦਾ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਤੁਹਾਡਾ ਅਧਿਕਾਰ ਖੇਤਰ ਹੈ। ਤੁਸੀਂ ਗਿਆਨੀ ਰਘਵੀਰ ਸਿੰਘ ਜੀ ਜਿਹੜਾ ਫੇਸਬੁੱਕ ਤੇ ਪਾਇਆ, ਗਲਤ ਪਾਇਆ, ਇਹੀ ਕਿਹਾ ਹੈ ਨਾ, ਇਹਦੇ ਨਾਲ ਅਕਸ ਖਰਾਬ ਹੋਇਆ, ਇਹ ਕਿਹਾ ਅੰਤਰਿਮ ਕਮੇਟੀ ਨੇ। ਤੇ ਜਿਹੜਾ ਅਗਲਾ ਜਿਹੜਾ ਜਿਹਨੂੰ ਬਿਟਵੀਨ ਦੀ ਲਾਈਨਸ ਅਸੀਂ ਕਹਿੰਦੇ ਆ, ਉਹ ਇਹ ਹੈ ਕਿ ਸਾਡੇ ਅਧਿਕਾਰ 'ਚ ਹੈ ਜਥੇਦਾਰਾਂ ਦੀ ਜਿਹੜੀ ਹੈ ਨਿਯੁਕਤੀ ਤੇ ਹਟਾਉਣ ਦੀ ਗੱਲ, ਤੇ ਉਹਦਾ ਮਤਲਬ ਅਪਾਇੰਟਿੰਗ ਅਥਾਰਟੀ ਅਸੀਂ ਹਾਂ, ਕਮੇਟੀ ਹੈ, ਤੇ ਤੁਸੀਂ ਵੀ ਸੁਣ ਲਓ। ਹੁਣ ਗੱਲ ਇਹ ਹੈ ਕਿ ਜਥੇਦਾਰ ਸਾਹਿਬ ਤਾਂ ਕਹਿੰਦੇ ਨੇ ਕਿ ਇਹ ਅਧਿਕਾਰ ਖੇਤਰ ਸਾਡਾ ਹੈ, ਕਮੇਟੀ ਕਹਿੰਦੀ ਹੈ ਸਾਡਾ ਹੈ। ਆ ਗਏ ਨਾ ਫਿਰ ਟਕਰਾਅ 'ਚ। ਇਹੀ ਤਾਂ ਮੈਂ ਗੱਲ ਕਰ ਰਿਹਾ। ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਾ ਟਕਰਾਅ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਛੱਡੋ ਜੀ, ਭਰਤੀ ਤਾਂ ਅਸੀਂ ਸ਼ੁਰੂ ਕਰ ਲਈ। ਇਹ ਉਹਨਾਂ ਨੇ ਤਾਂ ਪਰਵਾਹ ਹੀ ਨਹੀਂ ਕੀਤੀ, ਉਹ ਤਾਂ 33 ਲੱਖ ਕਹਿੰਦੇ ਭਰਤੀ ਹੋ ਗਈ ਸਾਡੀ। ਯਾਨੀ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਧੜਾ ਉਹ ਤਾਂ ਅਕਾਲ ਤਖਤ ਸਾਹਿਬ ਦੀ ਗੱਲ ਹੀ ਨਹੀਂ ਮੰਨ ਰਿਹਾ। ਉਹਨਾਂ ਨੇ ਭਰਤੀ ਕਰ ਲਈ, ਅਕਾਲੀ ਦਲ ਨਹੀਂ ਨਾ ਮੰਨ ਰਿਹਾ ਸੀ। ਹੁਣ ਸ਼੍ਰੋਮਣੀ ਕਮੇਟੀ ਨਹੀਂ ਮੰਨ ਰਹੀ। ਉਹ ਕਹਿੰਦੀ ਤੁਸੀਂ ਕਹਿੰਦੇ ਹੋ ਅਧਿਕਾਰ ਖੇਤਰ ਸਾਡਾ ਹੈ, ਨਹੀਂ, ਇਹ ਸਾਡਾ ਅਧਿਕਾਰ ਖੇਤਰ ਹੈ। ਇਹ ਤਾਂ ਗੱਲ ਉਹਨਾਂ ਨੂੰ ਵੀ ਸੁਣਾਤੀ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਵੀ ਅਸੀਂ ਅਪਾਇੰਟ ਕੀਤਾ, ਸਾਡੇ ਅਧਿਕਾਰ ਖੇਤਰ ਹੈ ਲਾਉਣ ਦਾ ਤੇ ਹਟਾਉਣ ਦਾ। ਤੁਸੀਂ ਇਹੋ ਜਿਹਾ ਕੁਛ ਨਾ ਕਰੋ, ਤੁਸੀਂ ਅੱਜ ਸਾਡੇ ਮਾਮਲੇ ਜਿਹੜੇ ਕਾਨੂੰਨੀ ਮਾਮਲੇ 'ਚੋਂ ਦਖਲ ਨਾ ਦਿਓ। ਜਿਹੜੀ ਗੱਲ ਪਹਿਲਾਂ ਸੀ, ਹੁਣ ਟਕਰਾਅ ਦੀ ਸਥਿਤੀ ਬਣ ਗਈ, ਕਮੇਟੀ ਵੀ ਟਕਰਾਅ 'ਚ ਆ ਗਈ। ਔਰ ਜਿਹੜੀ ਜਿਹੜੀ ਗੱਲ ਤੇ ਮੀਟਿੰਗ ਹੋਈ ਸੀ ਉਹ ਤਾਂ ਇੰਨੀ ਕੁ ਕੋਈ ਆ ਕੇ ਮਿਲ ਲਾਂਗੇ, ਔਰ ਧਾਮੀ ਸਾਹਿਬ ਨੇ ਅਸਤੀਫਾ ਵਾਪਸ ਲੈਣਾ ਨਹੀਂ ਲੈਣਾ ਤੇ ਇਹ ਤਾਂ ਉਹਨਾਂ ਦੇ ਹੈ। ਤੇ ਉਹਦੇ 'ਚ ਇੱਕ ਗੱਲ ਵੀ ਸਪਸ਼ਟ ਹੈ, ਮਤਲਬ ਲੋਕ ਤਾਂ ਇਹ ਕਹਿੰਦੇ ਨੇ ਜੀ ਅਸਤੀਫਾ, ਪਹਿਲੇ ਵੀ ਕਹਿੰਦੇ ਸੀ ਅਸਤੀਫੇ ਦੇ ਤਾਂ ਸਕ੍ਰਿਪਟਡ ਹੈ, ਡਰਾਮਾ ਹੈ, ਇਹ ਤਾਂ ਭਰਤੀ ਕਰਾਉਣੀ ਚਾਹੁੰਦੇ ਸੀ। ਤੇ ਕਮੇਟੀ ਤੋਂ ਜਿਹੜਾ ਹੈ ਜੇ ਸੱਤ ਮੈਂਬਰੀ ਕਮੇਟੀ ਕਹਿ ਦਿੰਦੀ ਵੀ ਇਹਦਾ ਹੋਣਾ ਕੁਛ ਨਹੀਂ, ਜਦੋਂ ਸਿੱਧੇ ਹੋ ਗਏ, ਹੋਣਾ ਤਾਂ ਉਦੋਂ ਵੀ ਕੁਛ ਨਹੀਂ ਸੀ। ਪਰ ਠੀਕ ਹੈ ਜੀ, ਕਮੇਟੀ ਦੀ ਮੀਟਿੰਗ 'ਚ ਉਹ ਨਹੀਂ ਆਏ ਤੇ ਹੁਣ ਕਮੇਟੀ ਜਿਹੜੀ ਹੈ ਉਹ ਜਥੇਦਾਰ ਕੋਲ ਸ਼ਿਕਾਇਤ ਕਰਤੀ। ਹੁਣ ਇਹ ਦੋ ਪੱਖ ਤਾਂ ਤੁਹਾਡੇ ਸਾਹਮਣੇ ਆ ਗਏ ਨਾ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਜਿਹਤੇ ਬਾਦਲ ਧੜਾ ਦਾ ਕਬਜ਼ਾ, ਇੱਕ ਪਰਿਵਾਰ ਦਾ ਕਬਜ਼ਾ ਬਾਦਲ ਧੜੇ ਦਾ, ਜੋ ਤੁਸੀਂ ਮਰਜ਼ੀ ਕਹਿ ਲਓ, ਜਿਹੜਾ ਅੱਜ ਕੱਲ੍ਹ ਕਿਹਾ ਜਾਂਦਾ ਕਿ ਸੰਸਥਾਵਾਂ ਦੇ ਵਕਾਰ ਦਾ ਘਾਣ ਕੀਤਾ ਜਾ ਰਿਹਾ ਹੈ ਇੱਕ ਪਰਿਵਾਰ ਵੱਲੋਂ ਇੱਕ ਬੰਦੇ ਨੂੰ ਬਚਾਉਣ ਲਈ। ਇਹ ਸਾਰੀਆਂ ਗੱਲਾਂ ਤਾਂ ਹੋ ਰਹੀਆਂ ਨੇ, ਲੋਕ ਕਹਿ ਰਹੇ ਨੇ, ਅਸੀਂ ਵੀ ਕਹਿ ਰਹੇ ਹਾਂ ਭਾਈ ਤੁਸੀਂ ਇਹ ਗੱਲ ਤਾਂ ਸਹੀ ਹੈ, ਪਰ ਤੁਹਾਡੇ ਜਿਹੜੇ ਤੁਸੀਂ ਗੁਨਾਹ ਕੀਤੇ ਸੀ ਜਾਂ ਮੰਨੇ ਸੀ, ਝੋਲੀ ਪਵਾਏ ਸੀ, ਉਹਨਾਂ ਨੂੰ ਤਾਂ ਕੌਮ ਭੁੱਲ ਵੀ ਸਕਦੀ ਸੀ, ਪਰ ਜਿਹੜੇ ਨਵੇਂ ਗੁਨਾਹ ਕਰ ਰਹੇ ਨੇ ਇਹਨੂੰ ਕੌਮ ਕਿਵੇਂ ਭੁੱਲੂਗੀ? ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਮਤਲਬ ਇਹ ਵੀ ਇੱਕ ਬੰਦੇ ਨੂੰ ਬਚਾਉਣ ਲਈ, ਇੱਕ ਪਰਿਵਾਰ ਨੂੰ ਬਚਾਉਣ ਲਈ ਕੀ ਕੁਛ ਕੀਤਾ ਜਾ ਰਿਹਾ ਹੈ। ਕੌਮ ਜਾਊ ਕਿੱਥੇ? ਕੌਮ ਦੇ ਕੋਲ ਇੱਕੋ ਇੱਕ ਜਗ੍ਹਾ ਸੀ ਜਿੱਥੋਂ ਅਕਾਲ ਤਖਤ ਹੀ ਸੀ ਨਾ, ਜਦੋਂ ਵੀ ਕੋਈ ਸਾਹਮਣੇ ਮਸਲਾ ਆਉਂਦਾ ਸੀ ਉਹਦੇ ਕੋਲ ਜਾਂਦੇ ਸੀ। ਇਹ ਵੀ ਜਾਂਦੇ ਸੀ, ਇਕੱਲੇ ਉਹੀ ਨਹੀਂ ਹੈ, ਅਕਾਲ ਤਖਤ ਵਾਲੇ ਵੀ ਜਾਂਦੇ ਸੀ। ਉਹ ਮੈਂ ਇੱਕ ਇੰਟਰਵਿਊ ਕੀਤੀ ਸੀ ਜਿਨ੍ਹਾਂ ਨੇ 328 ਸਰੂਪ ਜੱਜ ਤਾਂ ਜਵਾਬ ਦੇ ਗਏ ਸੀ ਤੇ ਜਿਹੜੀ ਬੀਬੀ ਸੀ ਸ਼ਾਇਦ ਉਦੋਂ ਜੱਜ ਲਾਈ, ਤੇ ਜਿਨ੍ਹਾਂ ਨੇ ਫਿਰ ਉਹਦੇ ਇਨਵੈਸਟੀਗੇਟ ਕੀਤਾ ਸੀ ਉਹਨੂੰ ਮੈਂ ਇੰਟਰਵਿਊ ਕੀਤਾ ਸੀ। ਉਦੋਂ ਕਮੇਟੀ ਨੇ ਕਿਹਾ ਸੀ, ਉਦੋਂ ਨਹੀਂ ਕਾਨੂੰਨੀ ਤੁਸੀਂ ਕਰਾਓ ਜਾਂਚ। ਜਿੰਨੇ ਵੀ ਮੋਰਚੇ ਲੱਗੇ ਨੇ ਅਕਾਲ ਤਖਤ ਸਾਹਿਬ ਦੇ, ਜਦੋਂ ਕਪੂਰੀ ਮੋਰਚਾ ਲੱਗਿਆ ਮੇਰਾ, ਉਦੋਂ ਮੇਰਾ ਮੰਚ ਇੱਕ ਮੈਗਜ਼ੀਨ ਦਾ ਮੈਂ ਐਡੀਟਰ ਹੁੰਦਾ ਸੀ, ਉਹਦੇ 'ਚ ਆਰਟੀਕਲ ਸੀ ਕਿ ਜਿਹੜਾ ਮੋਰਚਾ ਕਪੂਰੀ ਛੱਡੋ, ਜਿਹੜਾ ਅਕਾਲ ਤਖਤ ਸਾਹਿਬ ਤੋਂ ਲੱਗੂਗਾ ਉਹ ਕਾਮਯਾਬ ਹੋਊਗਾ, ਤੇ ਹੁੰਦੇ ਰਹੇ ਨੇ। ਤੇ ਉਦੋਂ ਨਹੀਂ ਕਾਨੂੰਨ ਕੋ ਦੇਖਦੇ ਸੀ। ਇਹੋ ਜਿਹੇ ਬਹੁਤ ਸਾਰੇ ਜਿਹੜੇ ਆਰਗੂਮੈਂਟ ਕੀਤੀ ਜਾ ਸਕਦੀ ਹੈ, ਪਰ ਉਹ ਨਹੀਂ ਕਰ ਰਿਹਾ। ਆਰਗੂਮੈਂਟ ਤਾਂ ਹੁਣ ਇਹ ਹੈ ਕਿ ਹਾਲਾਤ ਕਿੱਥੇ ਪਹੁੰਚ ਗਏ। ਯਾਨੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਤਾਂ ਉਹਨਾਂ ਦਾ ਬਿਲਕੁਲ ਹੀ ਕਹਿ ਹੀ ਦਿੱਤਾ, ਜਿਹਨੂੰ ਪੰਜਾਬੀ 'ਚ ਕਹਿੰਦੇ ਝੱਗਾ ਹੀ ਚੱਕਤਾ ਜੀ, ਆਹ ਲਓ ਅਸੀਂ ਤਾਂ ਤੁਸੀਂ ਗਲਤ ਹੋ, ਤੁਸੀਂ ਜਥੇਦਾਰ ਤੁਸੀਂ ਗਲਤ ਕੀਤਾ, ਇਹ ਨਹੀਂ ਹੈ, ਅਸੀਂ ਨਹੀਂ ਮੰਨਦੇ ਤੁਹਾਨੂੰ। ਇਹੀ ਗੱਲ ਹੋ ਗਈ ਨਾ, ਤਾਂ ਮਤਲਬ ਇਹ ਨਿਕਲਦਾ, ਚਾਹੇ ਉਹਦੀ ਭਾਸ਼ਾ ਜੋ ਮਰਜ਼ੀ ਲਿਖੀ ਤੇ ਨਾਲੇ ਦਿਖਾਤਾ ਵੀ ਆਹ ਦੇਖੋ ਐਕਟ ਹੈ। ਹੁਣ ਦੂਜੇ ਪਾਸੇ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਕੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਇਹਨਾਂ ਨੂੰ ਆਪਾਂ ਕਹੀਏ ਕਿ ਉਹ ਬਿਲਕੁਲ ਠੀਕ ਨੇ, ਸੱਚਮੁੱਚ ਹੀ ਜਿਵੇਂ 2 ਦਸੰਬਰ ਨੂੰ ਕਹਿੰਦੇ ਸੀ ਵੀ ਅਕਾਲੀ ਫੂਲਾ ਸਿੰਘ ਜੀ ਆਜ਼ਾਦ ਕਰਾਤੇ, ਨਹੀਂ। ਇਹ ਵੀ ਜਦੋਂ ਸਥਿਤੀ ਕਿਤੇ ਵੀ ਡਾਵਾਂਡੋਲ ਹੋਏਗੀ, ਕਿਸੇ ਵੀ ਖੇਤਰ 'ਚ ਦੁਬਿਧਾ ਹੋਏਗੀ, ਉੱਥੇ ਨੁਕਸਾਨ ਪਹੁੰਚੇਗਾ। ਇੱਥੇ ਵੀ ਦੁਬਿਧਾ ਰਹੀ, ਇੱਥੇ ਵੀ ਉਹ ਸਪਸ਼ਟ, ਬਹੁਤ ਥਾਵਾਂ ਤੇ ਸਪਸ਼ਟ ਨਹੀਂ, ਡਾਵਾਂਡੋਲ ਰਹੇ। ਜਾਂ ਜਿਹੜੇ ਬਾਬੇ ਨਾਨਕ ਸੱਚ ਸੁਣਾਉਣ ਵਾਲੀ ਗੱਲ ਜਿਹੜੀ ਹੈ ਨਾ, ਸੱਚ ਦੇ ਵੇਲੇ ਉਹ ਨਹੀਂ ਕੀਤੀ। ਮਤਲਬ ਬਹੁਤ ਦਿਨਾਂ ਬਾਅਦ ਬੋਲਣਾ, ਹੁਣ ਵੀ ਨਹੀਂ ਬੋਲੇ। ਹੁਣ ਇੰਨਾ ਚਿਰ ਹੋ ਗਿਆ, ਕਿੰਨੇ ਦਿਨ ਉਹਨਾਂ ਨੂੰ ਦੱਸਣਾ, ਬੋਲਣਾ ਚਾਹੀਦਾ ਸੀ ਨਾ। ਕਿੰਨੇ ਮਸਲੇ, ਹਰ ਇੱਕ ਮਸਲੇ ਤੇ ਗੱਲ ਕਰਨੀ ਚਾਹੀਦੀ ਸੀ। ਆਹ ਸੱਤ ਮੈਂਬਰੀ ਕਮੇਟੀ ਤੇ ਉਹ ਲੈ ਕੇ ਰੱਖ ਲਿਆ ਉਹਨਾਂ ਦੇ ਸਕੱਤਰੇਤ ਨੇ ਲੈਟਰ ਬੀਬੀ ਸਤਪੰਤ ਕੌਰ ਤੋਂ, ਬੋਲੇ ਤਾਂ ਨਹੀਂ ਹੈ। ਤਾਂ ਫਿਰ ਇਹ ਜਿਹੜੀ ਸਥਿਤੀ ਹੈ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਉਹੀ ਸਥਿਤੀ ਬਣ ਗਈ ਨਾ, ਨਾ ਖੁਦਾ ਹੀ ਮਿਲਾ ਨਾ ਮਿਸਾਲੇ ਇਸਲਾਮ, ਕੋਈ ਦੋਨਾਂ ਚੋਂ। ਤੇ ਜਥੇਦਾਰ ਸਾਹਿਬ ਵੀ, ਉਹ ਵੀ ਸਵੈ ਪੜਚੋਲ ਕਰਨ, ਆਖਰ ਉਹ ਵੀ ਮਨੁੱਖ ਨੇ, ਠੀਕ ਹੈ, ਸਾਰੇ ਦੁਨੀਆ, ਸਾਰਾ ਪੰਥ ਉਹਨਾਂ ਦੀ ਇੱਜ਼ਤ ਕਰਦਾ ਕਿਉਂਕਿ ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਬਿਰਾਜਮਾਨ ਨੇ। ਪਰ ਜੇ ਉਹ ਵੀ ਸਪਸ਼ਟ ਹੁੰਦੇ ਔਰ ਫਿਰ ਉਹ ਸ਼ਾਇਦ ਸਥਿਤੀ ਇੱਥੇ ਤੱਕ ਨਾ ਪਹੁੰਚਦੀ, ਜੇ ਲਗਾਤਾਰ ਮੌਕੇ ਤੇ ਉਹ ਗੱਲ ਕਰਦੇ ਕਿ ਤੁਹਾਨੂੰ ਦੇਖੋ, ਤੁਸੀਂ ਭਰਤੀ ਜਿਹੜੀ ਹੈ ਸ਼ੁਰੂ ਕਰਤੀ, ਨਹੀਂ ਅਸੀਂ ਤਾਂ ਕਿਹਾ ਸੀ ਸੱਤ ਮੈਂਬਰੀ ਕਮੇਟੀ ਕਰੂਗੀ, ਉਦੋਂ ਨਹੀਂ ਬੋਲੇ। ਤੇ ਜੇ ਜੋ ਕੁਝ ਹੋਰ ਵੀ ਹੈ, ਹੁਣ ਵੀ ਸਥਿਤੀ, ਹੁਣ ਤੁਸੀਂ ਕਹੋਗੇ ਹੁਣ ਕੀ ਹੋ ਸਕਦਾ? ਸਥਿਤੀ ਤਾਂ ਬੜੀ ਗੰਭੀਰ ਹੈ। ਸੰਸਥਾਵਾਂ ਜਦੋਂ ਜਿਹੜੇ ਨਾ, ਜਿਵੇਂ ਅਕਾਲ ਤਖਤ ਸਾਹਿਬ ਬਿਲਡਿੰਗ ਜਿਹੜੀ ਇਮਾਰਤ ਹੈ, ਉਹ ਢਾਤੀ, ਦੁਬਾਰਾ ਬਣ ਗਈ। ਲੇਕਿਨ ਜੇ ਸਿਧਾਂਤਕ ਤੌਰ ਤੇ ਸੰਸਥਾਵਾਂ ਦੀ ਸ਼ਾਖ ਨੂੰ ਜਦੋਂ ਨੁਕਸਾਨ ਪਹੁੰਚੂਗਾ, ਉਹਦੀ ਵਿਸ਼ਵਾਸਯੋਗਤਾ ਨੂੰ ਨੁਕਸਾਨ ਪਹੁੰਚੂ, ਉਹ ਬੜਾ ਔਖਾ ਹੁੰਦਾ ਭਰਪਾਈ ਕਰਨਾ। ਬਹੁਤ ਜਿਹੜੇ ਨਜ਼ਰ ਨਹੀਂ ਆਉਂਦੇ ਨਾ, ਬਹੁਤ ਸਾਰੀਆਂ ਤਾਕਤਾਂ ਬੈਠੀਆਂ ਨੇ ਕਿ ਇਹ ਜਿਹੜਾ ਮਸਲੇ ਨੂੰ ਇਸ ਤਰ੍ਹਾਂ ਉਲਝਾਓ, ਪਤਾ ਹੀ ਨਹੀਂ ਲੱਗਦਾ ਕਿਵੇਂ ਪਲੇ ਕੀਤਾ ਜਾ ਰਿਹਾ ਹੈ। ਅਸੀਂ ਤਾਂ ਉੱਤੋਂ ਉੱਤੋਂ ਦੇਖਦੇ ਹਾਂ ਨਾ, ਪਿੱਛੋਂ ਜਿਨ੍ਹਾਂ ਨੂੰ ਫਾਇਦਾ ਹੈ, ਜਿਹੜੀ ਤਾਕਤ ਨੂੰ ਫਾਇਦਾ ਹੈ, ਉਹ ਤਾਂ ਠੀਕ ਹੈ, ਅੰਦਰੋਂ ਅੰਦਰ ਖੁਸ਼ ਹੈ ਕਿ ਅਸੀਂ ਵੀ ਚਾਹੁੰਦੇ ਸੀ ਇੱਧਰ ਨੂੰ ਜਾਵੇ ਕਹਾਣੀ, ਉਹ ਜਾ ਰਹੀ ਹੈ। ਤੇ ਹੁਣ ਇਸ ਹਾਲਾਤ 'ਚ ਫਿਰ ਦੋ ਹੀ ਗੱਲਾਂ ਨੇ, ਜਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਤਾਂ ਇੱਕ ਕਿਸਮ ਦਾ ਕਹਿ ਹੀ ਦਿੱਤਾ ਕਿ ਅਸੀਂ ਅਥਾਰਟੀ ਹਾਂ ਤੁਹਾਡੀ, ਅਸੀਂ ਹਟਾ ਵੀ ਸਕਦੇ ਹਾਂ। ਜਾਂ ਤਾਂ ਉਹ ਹਿੰਮਤ ਕਰਨ ਤੇ ਯਾਦ ਕਰਨ ਅਕਾਲੀ ਫੂਲਾ ਸਿੰਘ ਨੂੰ, ਉਹਦੀ ਰੂਹ ਨੂੰ ਬੁਲਾਉਣ ਤੇ ਕਰ ਦੇਣ ਗੱਲਬਾਤ ਵੀ ਆਹ ਚੱਕੋ, ਤੁਸੀਂ ਆਹ ਗੱਲ ਨਹੀਂ ਮੰਨੀ, ਬੁਲਾ ਲੈਣ ਦੁਬਾਰਾ, ਜਾਂ ਤਾਂ ਇਹੀ ਹੈ ਤਲਬ ਕਰ ਲੈਣ। ਜੇ ਨਹੀਂ ਵੀ ਕਰਨਾ, ਘੱਟੋ ਘੱਟ ਇੰਨਾ ਜ਼ਰੂਰ ਸੰਗਤ ਦੇ ਸਾਹਮਣੇ ਕਲੀਅਰ ਕਰ ਦੇਣ ਕਿ ਇੱਥੇ ਇੱਥੇ ਇਹਨਾਂ ਨੇ ਆਹ ਕੀਤਾ ਤੇ ਫੈਸਲਾ ਤੁਸੀਂ ਕਰ ਲਓ।
ਤੇ ਫਿਰ ਇੱਕ ਵਾਰ ਅਸੀਂ ਫਿਰ ਸ਼ਾਹ ਮੁਹੰਮਦ ਨੂੰ ਯਾਦ ਕਰ ਲਾਂਗੇ। ਸ਼ਾਹ ਮੁਹੰਮਦ ਦਾ ਆਖਰ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਫਿਰ ਤਾਂ ਪੰਥ ਦੀ ਕਚਹਿਰੀ 'ਚ ਹੀ ਜਾਏਗੀ ਗੱਲ, ਪਰ ਉਹਦਾ ਨੁਕਸਾਨ ਇਹੀ ਹੈ ਕਿ ਫਿਰ ਜਿਵੇਂ ਐਵੇਂ ਪਾਟੋ ਤਾਟ ਰਹੇਗੀ ਤੇ ਕਮਜ਼ੋਰ ਤਾਂ ਹੋਏਗੀ। ਜਿਹੜਾ ਅਗਿਆਤ ਦੁਸ਼ਮਣ ਹੈ, ਇਹੀ ਤਾਂ ਕਮਜ਼ੋਰ ਕਰਨਾ ਚਾਹੁੰਦਾ, ਇਹੀ ਤਰੀਕਾ ਹੁੰਦਾ ਉਹ ਉਸ ਪਾਸੇ ਨੂੰ। ਇਹ ਬਹੁਤ ਸਥਿਤੀ ਗੰਭੀਰ ਹੈ, ਇਹਨੂੰ ਸਮਝਣ ਦੀ ਲੋੜ ਹੈ ਤੇ ਜਿਨ੍ਹਾਂ ਨੂੰ ਸਮਝਣਾ ਚਾਹੀਦਾ ਹੈ, ਜਿਹੜੇ ਲੱਗੇ ਹੋਏ ਨੇ ਖੇਡਣ, ਜਿਹੜੇ ਖਿਡਾਰੀ ਨੇ ਚਾਰੇ ਪਾਸੇ, ਉਹ ਸੱਚਮੁੱਚ ਹੀ ਉਹਨਾਂ ਨੂੰ ਵੀ ਨਹੀਂ ਪਤਾ ਲੱਗ ਗਿਆ ਅਸੀਂ ਕਰ ਕੀ ਰਹੇ ਹਾਂ। ਬੜਾ ਮੁਸ਼ਕਲ ਹੋਇਆ ਪਿਆ ਹੈ ਤੇ ਹੁਣ ਤਾਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾ ਸਕਦੀ ਹੈ ਕਿ ਬਚਾਵੇ, ਉਹੀ ਇਹਨਾਂ ਨੂੰ ਸੁਮੱਤ ਬਖਸ਼ੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।